ਵਾਹਿਗੁਰੂ ਸਾਹਿਬ ਜੀ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ਼ ਦਾਨ, ਕਿਰਪਾ ਕਰੋ ਹਰੇ। ਨਾਨਕ ਮੰਗੈ ਦਰਸ਼ ਦਾਨ, ਕਿਰਪਾ ਕਰੋ ਹਰੇ। ਬਹੁਤ ਜਨਮ ਵਿਛਰੇ ਥੇ ਮਾਧੋ, ਏ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਕਾਗਾ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ। ਏ ਦੁਇ ਨੈਣਾ ਮਥ ਛੂਹੋ, ਪਿਰ ਦੇਖਣ ਕੀ ਆਸ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਭਾਦੋਏ ਪਰਮ ਭੁਲਾਣੀਆਂ, ਦੂਜੈ ਲਗਾ ਹੇਤ। ਭਾਦੋਏ ਪਰਮ ਭੁਲਾਣੀਆਂ, ਦੂਜੈ ਲਗਾ ਹੇਤ। ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿ ਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨ ਦੇਣੀ ਭੇਤ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹੋਂ ਹੋਆ ਸੇਤ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਂ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਸੇ ਭਾਦੋਂ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ, ਮਿਹਰਾਂ ਦੇ ਦਾਤੇ, ਸ਼ਬਦ ਬ੍ਰਹਮ ਸਤਿਗੁਰੂ ਵਾਲੀਏ ਕੁਲ ਆਲਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਾਲ ਲੀਲਾ ਅਸਥਾਨ ਸੱਚਖੰਡ ਦਰਬਾਰ ਦੀ ਹਾਜ਼ਰੀ ਭਰ ਰਹੇ ਹੋ। ਆਓ, ਅੱਜ ਮਹੀਨੇ ਦੀ ਪ੍ਰਾਰੰਭਤਾ ਹੈ, ਸੰਕਰਾਂਤ ਦਾ ਇਹ ਸ਼ੁਭ ਦਿਹਾੜਾ ਹੈ। ਭਾਦੋਂ ਦਾ ਮਹੀਨਾ ਪ੍ਰਾਰੰਭ ਹੋ ਕੇ ਮਹਾਰਾਜ ਜੀ ਦੇ ਪ੍ਰੇਮ ਵਿੱਚ ਆਪ ਜੀ ਬੈਠੇ ਹੋ, ਸਤਿਗੁਰ ਜੀ ਦਾ ਮਹਾਨ ਬਚਨ ਵੀ ਸਰਵਣ ਕਰ ਰਹੇ ਹੋ। ਅੰਗ 134 ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਬਾਣੀ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ। ਗੁਰੂ ਮਹਾਰਾਜ ਫਰਮਾਉਂਦੇ ਹਨ ਕਿ ਜਿਵੇਂ ਜੇਠ ਹਾੜ ਦੀ ਗਰਮੀ ਤੋਂ ਬਾਅਦ ਸਾਵਣ ਆਉਂਦਾ ਹੈ, ਜਿਹੜੀ ਧਰਤੀ ਤਪੀ ਹੁੰਦੀ ਹੈ, ਸਾਵਣ ਦਾ ਮੋਹਲੇਧਾਰ ਮੀਂਹ ਧਰਤੀ ਦੀ ਹਿੱਕ ਨੂੰ ਠਾਰਦਾ ਹੈ, ਸੜੀ ਹੋਈ ਹਿੱਕ ਨੂੰ। ਜਿਹੜੀ ਧਰਤੀ ਦੀ ਗਰਮਾਇਸ਼ ਹੈ, ਉਹ ਧਰਤੀ ਦੇ ਰੋਮਾਂ ਰਾਹੀਂ ਬਾਹਰ ਆਉਂਦੀ ਹੈ।
ਜਦੋਂ ਬਾਹਰ ਆਉਂਦੀ ਹੈ, ਫਿਰ ਵਾਯੂਮੰਡਲ ਦੇ ਵਿੱਚ, ਵਾਤਾਵਰਣ ਦੇ ਵਿੱਚ ਗਰਮੀ ਪੈਦਾ ਹੋ ਜਾਂਦੀ ਹੈ। ਇਸ ਗਰਮੀ ਨੂੰ ਹੀ ਭਾਦੋਂ ਕਹਿੰਦੇ ਹਨ। ਔਰ ਇਹ ਗਰਮੀ ਬਹੁਤ ਅਜੀਬ ਹੁੰਦੀ ਹੈ। ਮਨ ਕਾਹਲਾ ਪੈਂਦਾ ਹੈ, ਸਾਹ ਚੜ੍ਹਦਾ ਹੈ ਔਰ ਸਰੀਰ ਜਿਹੜਾ ਹੈ ਉਹ ਚਿਪਚਿਪਾ ਹੋ ਜਾਂਦਾ ਹੈ। ਜਿਹੜੀਆਂ ਸੁਹਾਗਣਾਂ ਭਾਗਣਾਂ ਹੈ, ਉਹ ਸ਼ਿੰਗਾਰ ਨਹੀਂ ਕਰ ਪਾਉਂਦੀਆਂ। ਬਹੁਤੇ ਭਾਰੇ ਕੱਪੜੇ ਬਰਦਾਸ਼ਤ ਨਹੀਂ ਹੁੰਦੇ ਸਰੀਰ ਤੇ। ਰੋਗੀ ਲੋਕਾਂ ਵਾਸਤੇ ਇਹ ਮਹੀਨਾ ਨਰਕ ਦੇ ਸਮਾਨ ਹੁੰਦਾ ਹੈ, ਕਿਉਂਕਿ ਇਹਦੇ ਵਿੱਚ ਮਨ ਬਹੁਤ ਕਾਹਲਾ ਪੈਂਦਾ ਹੈ, ਜੀ ਬਹੁਤ ਕਾਹਲਾ ਪੈਂਦਾ ਹੈ, ਹੁਮਸ ਜਿਹੀ ਬਣੀ ਰਹਿੰਦੀ ਹੈ। ਅੱਜ ਕੱਲ੍ਹ ਤਾਂ ਮੋਇਸਚਰ ਵਾਸਤੇ ਆਪਾਂ ਮਸ਼ੀਨਾਂ ਜਿੱਦਾਂ ਏਸੀ ਆਦਿ ਲਾ ਲਏ, ਕੂਲਰ ਵੀ ਜਿਹੜੇ ਹਨ ਉਹ ਕੰਮ ਕਰਨੇ ਬੰਦ ਕਰ ਦਿੰਦੇ ਹਨ ਇਸ ਮਹੀਨੇ 'ਚ, ਕਿ ਹਵਾ ਦੇ ਵਿੱਚ ਹੀ ਪਾਣੀ ਇੰਨਾ ਵੱਧ ਜਾਂਦਾ ਹੈ ਤੇ ਉਹ ਠੰਡੀ ਹਵਾ ਪ੍ਰਦਾਨ ਨਹੀਂ ਕਰ ਪਾਉਂਦਾ। ਮਨ ਕਾਹਲੇ ਜਿਹੇ ਪੈਣ ਕਰਕੇ ਔਰ ਰੋਗੀ ਬੰਦਿਆਂ ਵਾਸਤੇ ਇਹ ਬਹੁਤ ਦੁਖਦਾਈ ਮਹੀਨਾ ਬਤੀਤ ਹੁੰਦਾ ਔਰ ਇਹਦੀ ਗਰਮੀ ਬਰਦਾਸ਼ਤ ਕਰਨਾ ਔਖਾ ਕੰਮ ਹੈ, ਸੌਖਾ ਨਹੀਂ। ਜੇਠ ਹਾੜ ਦੀ ਗਰਮੀ ਬੰਦਾ ਫਿਰ ਵੀ ਬਰਦਾਸ਼ਤ ਕਰ ਲੈਂਦਾ, ਤੇ ਇਹ ਜਿਹੜੀ ਗਰਮੀ ਇਹਦੇ ਵਿੱਚ ਹੁੰਦੀ ਹੈ, ਆਪ ਮੁਹਾਰੀ ਪਸੀਨਾ ਆਈ ਜਾਣਾ, ਬਿਨਾਂ ਕਾਰਨ ਤੋਂ ਹੀ ਸਰੀਰ ਤੇ ਪਸੀਨਾ ਆਈ ਜਾਣਾ, ਜਿਹਦੇ ਕਰਕੇ ਨਾ ਸਰੀਰ ਤੇ ਮਹਿੰਗੇ ਕੱਪੜੇ ਸ਼ਿੰਗਾਰ ਧਾਰਨ ਕਰ ਸਕਦੇ ਹਨ। ਜਿਹੜੀਆਂ ਇਸਤਰੀਆਂ ਸੁਹਾਗਣਾਂ ਹਨ, ਜੇ ਉਹ ਕੋਈ ਸਰੀਰ ਤੇ ਸ਼ਿੰਗਾਰ ਕਰਦੀਆਂ ਵੀ ਹਨ, ਪਾਊਡਰ ਆਦਿ ਦਾ, ਉਹ ਵਹਿ ਕੇ ਪਸੀਨੇ ਨਾਲ ਖਰਾਬ ਹੋ ਜਾਂਦਾ ਹੈ। ਤਾਂ ਤੇ ਹਰੇਕ ਪੱਖ ਤੋਂ ਇਸ ਮਹੀਨੇ ਨੂੰ ਮਾੜਾ ਕਿਹਾ। ਇਹਦੇ 'ਚ ਮੱਛਰ ਬਹੁਤ ਹੋ ਜਾਂਦੇ, ਡੱਡੂ ਬਹੁਤ ਹੋ ਜਾਂਦੇ, ਸੱਪ ਬਹੁਤ ਹੋ ਜਾਂਦੇ ਔਰ ਕੀੜੇ ਮਕੌੜੇ ਜਿਹੜੇ ਹਨ ਵੱਡੀ ਗਿਣਤੀ 'ਚ ਨਿਕਲ ਆਉਂਦੇ ਹਨ। ਮੱਛਰ ਡੰਗ ਮਾਰਦੇ, ਮੱਖੀਆਂ ਬਹੁਤ ਵੱਡੀ ਗਿਣਤੀ 'ਚ ਹੋ ਜਾਂਦੀਆਂ। ਵੀ ਜੇ ਕਿਸੇ ਵੀ ਪੱਖ ਤੋਂ ਦੇਖੋਗੇ, ਇਹ ਮਹੀਨਾ ਜਿਹੜਾ ਹੈ, ਇਹ ਇਸ ਤਰ੍ਹਾਂ ਇਹਨੂੰ ਨਰਕ ਦਾ ਮਹੀਨਾ ਕਿਹਾ।
ਪਰ ਮਹਾਰਾਜ ਜੀ ਕਹਿੰਦੇ ਕਿ ਜੋ ਗੁਰੂ ਦੇ ਚਰਨਾਂ ਨਾਲ ਲੱਗ ਜਾਂਦੇ ਹਨ, ਇਹ ਜੋ ਮਹੀਨਾ ਹੈ, ਸੇ ਭਾਦੋਇ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਭਾਦੋਂ ਦੇ ਮਹੀਨੇ ਵਿੱਚ ਉਹ ਨਰਕ ਵਿੱਚ ਨਹੀਂ ਜਾਂਦੇ, ਉਹ ਨਰਕ ਨੂੰ ਨਹੀਂ ਭੋਗਦੇ। ਜਿਹਨੂੰ ਮਹਾਰਾਜ ਜੀ ਦਾ ਪ੍ਰੇਮ ਹੈ, ਜਿਹਦੇ ਅੰਦਰ ਹੇਤ ਹੈ, ਸਨੇਹ ਹੈ, ਹਿੱਤ ਹੈ, ਪਿਆਰ ਹੈ ਗੁਰੂ ਲਈ। ਲੋ ਪਹਿਲੀ ਪੰਕਤੀ ਤੋਂ ਅਰਥ ਸੁਣੋ, ਮਹਾਰਾਜ ਕੀ ਕਹਿੰਦੇ, ਸਮਝਾਉਂਦੇ ਹਨ, ਬੜੇ ਪਿਆਰ ਨਾਲ ਸੁਣੋ।
ਭਾਦੋਈ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ।
ਜਿਵੇਂ ਬੰਦਾ ਭਰਮ ਜਾਂਦਾ ਹੈ ਘਬਰਾਹਟ ਦੇ ਨਾਲ, ਇਸ ਮਹੀਨੇ ਵਿੱਚ ਹੁਮਸ ਇੰਨੀ ਜ਼ਿਆਦਾ ਹੋ ਜਾਂਦੀ, ਭਰਮਿਆਂ ਜਿਹਾ ਰਹਿੰਦਾ, ਡੌਰ ਭੌਰ ਜਿਹਾ ਰਹਿੰਦਾ ਬੰਦਾ। ਐਸੇ ਤਰ੍ਹਾਂ ਭਾਦੋਂ ਮਹੀਨੇ ਵਿੱਚ ਜੀਵ ਆਤਮਾ ਜਿਨ੍ਹਾਂ ਨੇ ਬੇਅੰਤ ਪਾਪ ਕੀਤੇ ਹੁੰਦੇ ਹਨ, ਜਦੋਂ ਕਥਾ ਕੀਰਤਨ ਵਿੱਚ ਜਾਂਦੇ, ਨਾਮ ਦੀ ਵਰਖਾ ਹੁੰਦੀ ਹੈ, ਉਹ ਪਾਪਾਂ ਦੀ ਗਰਮੈਸ਼, ਪੁੰਨ ਪਾਪ ਦੀ ਗਰਮੈਸ਼ ਉਹਨਾਂ ਦੇ ਦਿਮਾਗ ਨੂੰ ਚੜ੍ਹ ਜਾਂਦੀ ਹੈ ਤੇ ਉਹ ਭਰਮ ਜਾਂਦੀਆਂ ਹਨ। ਪੁੰਨੀ ਲੋਕ ਹੰਕਾਰੀ ਹੋ ਜਾਂਦੇ ਐ, ਪਾਪੀ ਲੋਕ ਸੁਸਾਈਡ ਕਰਦੇ ਹਨ। ਅੰਦਰ ਦੀ ਭਾਦੋਂ, ਪਹਿਲਾਂ ਬਾਹਰ ਦੀ ਭਾਦੋਂ ਦਾ ਜ਼ਿਕਰ ਕੀਤਾ ਆਪਾਂ, ਹੁਣ ਅੰਦਰ ਦੀ ਭਾਦੋਂ, ਕਿਉਂਕਿ ਜਿਹੜੇ ਪਾਪ ਕਰਦੇ ਹਨ, ਇਹ ਪਾਪ ਸਾਡੇ ਸਰੀਰ ਨੂੰ ਸਾੜਦੇ ਹਨ। ਜਦੋਂ ਗੁਣਾਂ ਦਾ ਮੀਂਹ ਪੈਂਦਾ ਹੈ, ਕਥਾ ਕੀਰਤਨ ਸੁਣਦੇ ਹੋ, ਫਿਰ ਇਹ ਅੰਦਰ ਦੀ ਤਪਸ਼ ਬਾਹਰ ਆਉਂਦੀ। ਜੇ ਬੰਦਾ ਪੁੰਨ ਨਹੀਂ ਕਰਦਾ, ਕਥਾ ਸੁਣ ਕੇ ਪੁੰਨ ਕਰਨ ਲੱਗ ਜਾਂਦਾ, ਉਹਦੇ ਦਿਮਾਗ ਨੂੰ ਚੜ੍ਹ ਜਾਂਦਾ ਵੀ ਮੈਂ ਬਹੁਤ ਵੱਡਾ ਦਾਨੀ ਹਾਂ। ਇਹ ਅੰਦਰ ਦੀ ਭਾਦੋਂ ਹੈ। ਮਹਾਰਾਜ ਦੱਸਦੇ ਹਨ ਕਿ ਭਾਦੋਂ ਮਹੀਨੇ ਵਿੱਚ ਜੀਵ ਆਤਮਾ ਭਰਮ ਜਾਂਦੀਆਂ ਹਨ। ਕਿਉਂ? ਉਹਨਾਂ ਦਾ ਪ੍ਰੇਮ ਦੂਜੇ ਨਾਲ ਲੱਗ ਜਾਂਦਾ ਹੈ। ਦੂਜੇ ਦਾ ਅਰਥ ਹੁੰਦਾ ਦੂਜੀਆਂ ਵਸਤੂਆਂ ਨਾਲ, ਰੱਬ ਨੂੰ ਛੱਡ ਕੇ ਹੋਰ ਸਭ ਚੀਜ਼ਾਂ ਨਾਲ ਪ੍ਰੇਮ। ਹੁਣ ਭਾਦੋਂ ਮਹੀਨੇ 'ਚ ਕੋਈ ਲੱਖ ਸ਼ਿੰਗਾਰ ਕਰ ਲਵੇ, ਕਿਸੇ ਕੰਮ ਦਾ ਨਹੀਂ।
ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ।
ਭਾਈ ਕਿਸੇ ਕੰਮ ਨਹੀਂ ਆਉਂਦਾ। ਜਿਵੇਂ ਭਾਦੋਂ ਮਹੀਨੇ ਵਿੱਚ ਕੀਤਾ ਸ਼ਿੰਗਾਰ ਕਿਸੇ ਕੰਮ ਨਹੀਂ ਆਉਂਦਾ, ਜਿਸ ਦੇ ਦਿਮਾਗ ਨੂੰ ਭਾਦੋਂ ਚੜ੍ਹ ਗਈ ਹੈ, ਸੁਰਤ ਕਰਕੇ ਭਾਦੋਂ ਦੇ ਵਿੱਚ ਫਸ ਚੁੱਕਿਆ ਹੈ, ਉਹ ਧਾਰਮਿਕ ਲਿਬਾਸ ਜਿੰਨੇ ਮਰਜ਼ੀ ਧਾਰਨ ਕਰ ਲੇ, ਉਸ ਨੂੰ ਉਸ ਦਾ ਕੋਈ ਫਾਇਦਾ ਨਹੀਂ ਹੁੰਦਾ।
ਭਰਮ ਵਿੱਚ ਫਸਿਆ ਹੋਇਆ ਹੈ। ਜਿਵੇਂ ਕੋਈ ਮੁਰਦਾ ਬੰਦਾ ਹੈ, ਉਹਨੂੰ ਕਿੰਨਾ ਮਰਜ਼ੀ ਇਸ਼ਨਾਨ ਕਰਾ ਲਓ, ਵਧੀਆ ਸੈਂਟ ਲਾ ਦਿਓ, ਵਧੀਆ ਕੱਪੜੇ ਪਾ ਦਿਓ, ਸੋਨਾ ਪਾ ਦਿਓ, ਮੁਰਦੇ ਨੂੰ ਉਹਦਾ ਕੋਈ ਫਾਇਦਾ ਨਹੀਂ ਹੈ। ਆਪਾਂ ਦੇਖਦੇ ਹਾਂ ਕਈ ਵਾਰ ਲੋਕ ਪਿਆਰ ਵਿੱਚ ਮਰੇ ਹੋਏ ਬੰਦੇ ਨੂੰ ਸ਼ਿੰਗਾਰਦੇ ਮਹਿੰਗੇ ਕੱਪੜਿਆਂ ਨਾਲ। ਹੁਣ ਉਹ ਸਾਡੀ ਭਾਵਨਾ ਤਾਂ ਹੋ ਸਕਦੀ, ਪਰ ਮਰੇ ਹੋਏ ਬੰਦੇ ਨੂੰ ਉਹਦਾ ਇੱਕ ਰੱਤੀ ਭਰ ਵੀ ਫਾਇਦਾ ਨਹੀਂ ਹੈ। ਔਰ ਜੇ ਉਹਨੂੰ ਚੰਦਨ ਚੜਾ ਦਿਓ ਉਹਨੂੰ ਤਾਂ ਵੀ ਫਾਇਦਾ ਨਹੀਂ, ਜੇ ਉਹਨੂੰ ਵਿਸ਼ਟਾ ਵਿੱਚ ਸੁੱਟ ਦਿਓ ਤਾਂ ਵੀ ਫਾਇਦਾ ਨਹੀਂ। ਇਸੇ ਤਰ੍ਹਾਂ ਭਾਈ ਜਿਹਦੇ ਦਿਮਾਗ ਨੂੰ ਭਾਦੋਂ ਚੜ ਜਾਂਦੀ ਹੈ, ਹੰਕਾਰੀ ਹੋ ਜਾਂਦੇ ਜਿਹੜੇ ਪਾਪਾਂ ਕਰਕੇ, ਜਿਹੜੇ ਐਬੀ ਦੋਖੀ ਬਣ ਜਾਂਦੇ ਹਨ, ਨਰਕ ਭੋਗਦੇ ਹਨ, ਉਹ ਜਿੰਨੇ ਮਰਜ਼ੀ ਧਰਮ ਦੇ ਲਿਬਾਸ ਬਾਹਰੋਂ ਧਾਰਨ ਕਰ ਲੈਣ, ਕਿਸੇ ਵੀ ਕੰਮ ਨਹੀਂ ਆਉਂਦੇ।
ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ,
ਕਿਸੇ ਕੰਮ ਨਹੀਂ।
ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿ ਸਨ ਪ੍ਰੇਤ।
ਪਿਆਰਿਓ, ਸਰੀਰ ਦੇ ਪਿੱਛੇ ਜਿਹੜੇ ਭੱਜੀ ਜਾਂਦੇ ਹਨ, ਬਸ ਸਰੀਰ ਦਾ ਮੋਹ ਕਰਦੇ ਹਨ। ਅੱਜ ਜਿਸ ਦਿਨ ਸਰੀਰ ਚੋਂ ਪ੍ਰਾਣ ਨਿਕਲ ਗਏ ਨਾ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਮੇਰੇ ਧੀ ਪੁੱਤ ਹੈ, ਸਾਨੂੰ ਭਰਮ ਪਿਆ ਹੋਇਆ ਹੈ, ਭਰਮੇ ਹੋਏ ਆ ਭਾਦੋਂ ਦੇ ਵਿੱਚ। ਆ ਘਰ ਮੇਰਾ, ਬੱਚੇ ਮੇਰੇ, ਸਰੀਰ ਮੇਰਾ, ਪਤਨੀ ਮੇਰੀ, ਇਹਨਾਂ ਨੇ ਤੈਨੂੰ ਪ੍ਰੇਤ ਦੱਸਣਾ ਹੈ। ਮਹਾਰਾਜ ਕਹਿੰਦੇ ਤੇਰਾ ਕਸੂਰ ਨਹੀਂ, ਤੇਰੇ ਦਿਮਾਗ ਵਿੱਚ ਭਾਦੋਂ ਦਾ ਅਸਰ ਹੋ ਚੁੱਕਿਆ, ਭਰਮੀ ਹੋਈ ਹੈ ਤੇਰੀ ਮੱਤ, ਤੇ ਇਸ ਕਰਕੇ ਤੂੰ ਇਹਨਾਂ ਨੂੰ ਸੱਚੇ ਸਮਝੀ ਬੈਠਾ ਹੈ। ਔਰ ਇਹ ਗੱਲ ਯਾਦ ਰੱਖੀ, ਜਿਸ ਦਿਨ ਤੇਰੇ ਸਰੀਰ ਚੋਂ ਜਿੰਦ ਨਿਕਲ ਜਾਣੀ ਆ, ਤੇਰੇ ਰਿਸ਼ਤੇਦਾਰਾਂ ਨੇ ਉਦਣੇ ਤੈਨੂੰ ਪ੍ਰੇਤ ਕਹਿਣਾ, ਭੂਤ ਕਹਿ ਕੇ ਸਮਾਨਣਾ, ਇਹ ਕਹਿ ਕੇ ਪੁਕਾਰਨਗੇ। ਔਰ ਤੈਨੂੰ ਇੱਥੇ ਹੱਸਦੇ ਵਸਦੇ ਖੇਡਦੇ ਨੂੰ ਮੌਤ ਦੇ ਫਰਿਸ਼ਤੇ ਜਦੋਂ ਆ ਕੇ ਹੱਥ ਪਾਉਣਗੇ, ਤੇਰੀ ਜਿੰਦ ਨੂੰ ਕੱਢਣਗੇ। ਔਰ ਜਦ ਤੇਰੀ ਜਿੰਦ ਨੂੰ ਕੱਢ ਕੇ ਲੈ ਜਾਣਗੇ, ਕਿੱਥੇ ਲੈ ਗਏ ਕਿਸੇ ਨੂੰ ਭੇਤ ਵੀ ਨਹੀਂ ਪਤਾ ਲੱਗਣਾ। ਤੂੰ ਜਿੰਨਾ ਮਰਜ਼ੀ ਕਹਿ ਵੀ ਮੈਨੂੰ ਬੜੇ ਲੋਕ ਜਾਣਦੇ ਆ, ਮੈਨੂੰ ਜਾਣਦੇ, ਉਹ ਮੈਨੂੰ ਜਾਣਦੇ, ਮੇਰੇ ਤਾਂ ਇਤਨੀ ਦੁਨੀਆ ਮੇਰੇ ਨਾਲ ਹੈ। ਪਰ ਜਦ ਮੌਤ ਦੇ ਫਰਿਸ਼ਤਿਆਂ ਨੇ ਹੱਥ ਪਾਉਣੇ ਆ ਕੇ,
ਪਕੜ ਚਲਾਇਨ ਦੂਤ ਜਮ, ਕਿਸੈ ਨਾ ਦੇਣੀ ਭੇਤ।
ਕਿਸੇ ਨੇ ਭੇਤ ਨਹੀਂ ਦੇਣਾ ਹੈ ਉਹਨਾਂ ਨੇ, ਕਿਸੇ ਨੂੰ ਦੱਸਣਾ ਨਹੀਂ ਵੀ ਇਹਨੂੰ ਇੱਥੇ ਲੈ ਕੇ ਚੱਲੇ, ਪਤਾ ਹੀ ਨਹੀਂ ਲੱਗਣ ਦਿੰਦੇ ਜਾਂ ਲੈ ਜਾਂਦੇ ਨੇ। ਔਰ ਜਿਨ੍ਹਾਂ ਨੂੰ ਕਹਿੰਦਾ ਵੀ ਆਹ ਮੇਰੇ ਭਰਮ ਵਿੱਚ ਵਹਿਮ ਆ ਵੀ ਆਹ ਮੇਰਾ, ਆਹ ਮੇਰੇ, ਆਹ ਮੇਰੇ ਦੋਸਤ, ਆਹ ਮੇਰੇ ਰਿਸ਼ਤੇਦਾਰ, ਜਦੋਂ ਮੌਤ ਦੇ ਫਰਿਸ਼ਤਿਆਂ ਨੇ ਜਿੰਦ ਕੱਢ ਕੇ ਲੈ ਜਾਣਾ, ਤੇਰੇ ਸਾਰੇ ਰਿਸ਼ਤੇਦਾਰਾਂ ਨੇ ਤੈਨੂੰ ਦੂਰ ਹੋ ਕੇ ਖੜੇ ਹੋ ਜਾਣਾ, ਤੈਨੂੰ ਅੱਗ ਦੇ ਵਿੱਚ ਰੱਖ ਕੇ, ਲੱਕੜਾਂ ਵਿੱਚ ਸਾੜ ਕੇ ਪਰੇ ਹੋ ਜਾਣਾ।
ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ।
ਜਿਨ੍ਹਾਂ ਨਾਲ ਹੇਤ ਲੱਗਿਆ, ਜਿਨ੍ਹਾਂ ਨਾਲ ਪ੍ਰੇਮ ਲੱਗਿਆ, ਛੱਡ ਖੜੋਤੇ, ਉਹਨਾਂ ਨੇ ਛੱਡ ਖੜੋ ਜਾਣਾ, ਉਹਨਾਂ ਨੇ ਤੈਨੂੰ ਪਾਸੇ ਹੋ ਜਾਣਾ ਤੇਰੇ ਤੋਂ, ਤੈਨੂੰ ਛੱਡ ਕੇ।
ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ।
ਜਿਨ੍ਹਾਂ ਨਾਲ ਪ੍ਰੇਮ ਕਰਦਾ ਹੈ, ਪਰੇ ਹੋ ਜਾਣਗੇ ਤੈਨੂੰ ਛੱਡ ਕੇ। ਔਰ ਐ ਨਾ ਸਮਝੀ ਵੀ ਮੌਤ ਸੌਖੀ ਹੈ, ਇਹ ਵੀ ਵਹਿਮ ਛੱਡ ਦੀ,
ਕਿਉਂਕਿ ਹੱਥ ਮਰੋੜੈ ਤਨ ਕਪੇ, ਸਿਆਹੋਂ ਹੋਆ ਸੇਤ।
ਬੜੀ ਔਖੀ ਜਿੰਦ ਨਿਕਲਦੀ ਹੈ ਸਰੀਰ ਚੋਂ, ਹੱਥ ਮੁੜ ਜਾਂਦੇ ਐ, ਸਰੀਰ ਦੇ ਰੰਗ ਬਦਲ ਜਾਂਦੇ ਹਨ, ਸਰੀਰ ਕੰਬਦਾ ਹੈ।
ਹੱਥ ਮਰੋੜੈ ਤਨ ਕਪੇ,
ਤਨ ਕੰਬਦਾ ਹੈ,
ਸਿਆਹੋਂ ਹੋਆ ਸੇਤ।
ਪਿਆਰਿਓ, ਇਹ ਰੰਗ ਬਦਲਦੇ, ਹਾਵ ਭਾਵ ਬਦਲਦੇ ਹਨ, ਨੀਲਾ ਪੈ ਜਾਂਦਾ, ਪੀਲਾ ਪੈ ਜਾਂਦਾ ਫਿਰ ਸਰੀਰ। ਬਾਬਾ ਫਰੀਦ ਸਾਹਿਬ ਆਪਣੀ ਬਾਣੀ 'ਚ ਲਿਖਦੇ
ਕਿ ਫਰੀਦਾ ਜਿੰਦ ਨਿਮਾਣੀ ਕੱਢੀਐ, ਹੱਡਾਂ ਕੂ ਕੜਕਾਏ।
ਹੱਡ ਕੜਕਦੇ ਆ ਜਦੋਂ ਜਿੰਦ ਨਿਕਲਦੀ। ਪੰਚਮ ਪਾਤਸ਼ਾਹ ਕਹਿੰਦੇ
ਹੱਥ ਮਰੋੜੈ ਤਨ ਕੱਪੇ,
ਹੱਥ ਮੁੜਦੇ ਹਨ, ਸਰੀਰ ਕੰਬਦਾ ਹੈ,
ਸਿਆਹੋਂ ਹੋਆ ਸੇਤ।
ਕਹਿੰਦੇ ਭਾਈ ਇਹ ਸਿਆਹ ਹੋ ਜਾਂਦਾ ਰੰਗ, ਚਿੱਟਾ ਪੈ ਜਾਂਦਾ, ਪੀਲਾ ਪੈ ਜਾਂਦਾ। ਬੰਦਿਆ,
ਜੇਹਾ ਬੀਜੈ ਸੋ ਲੁਣੈ,
ਜੋ ਇੱਥੇ ਬੀਜੇਂਗਾ ਉਹੀ ਅੱਗੇ ਵੱਢੇਂਗਾ।
ਕਰਮਾ ਸੰਦੜਾ ਖੇਤ।
ਇਹ ਸਰੀਰ ਇਹ ਕਰਮਾਂ ਦਾ ਹੈ। ਕਰਮਾ ਸੰਦੜਾ ਖੇਤ। ਇਹ ਜੋ ਕਰਮ ਹੈ ਬੀਜੇਗਾ ਇਸ ਸਰੀਰ ਰੂਪ ਖੇਤ ਵਿੱਚ, ਉਹੀ ਤੈਨੂੰ ਮਿਲਣਾ। ਸਰੀਰ ਨੂੰ ਖੇਤ ਸਮਝ। ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੇ ਅਰਜੁਨ ਨੂੰ ਗੀਤਾ ਦੇ 13ਵੇਂ ਅਧਿਆਇ ਅੰਦਰ ਇਹੀ ਗੱਲ ਸਮਝਾਈ, ਹੇ ਅਰਜੁਨ, ਇਹ ਸਰੀਰ ਇੱਕ ਖੇਤ ਹੈ, ਇਹਦੇ ਵਿੱਚ ਅਸੀਂ ਜੋ ਬੀਜਦੇ ਹਾਂ ਉਹੀ ਸਾਨੂੰ ਮਿਲਦਾ ਹੈ। ਤੇਰੇ ਜਿਨ੍ਹਾਂ ਨੂੰ ਤੂੰ ਰਿਸ਼ਤੇਦਾਰ ਕਹਿੰਦੇ, ਇਹਨਾਂ ਨੇ ਪਾਪ ਬੀਜਿਆ ਹੈ। ਜਿਵੇਂ ਕਿਸੇ ਜ਼ਿਮੀਂਦਾਰ ਨੇ ਜੋ ਆਪਣੇ ਖੇਤ 'ਚ ਬੀਜਿਆ ਹੁੰਦਾ, ਉਹਨਾਂ ਨੂੰ ਉਹੀ ਮਿਲਣਾ ਹੈ। ਇਹਨਾਂ ਨੇ ਬੀਜਿਆ ਪਾਪ ਹੈ ਤੇ ਹੁਣ ਇਹਨਾਂ ਨੂੰ ਪਾਪ ਹੀ ਵੱਢਣਾ ਪੈਣਾ। ਤੂੰ ਇਹਨਾਂ ਨੂੰ ਮਾਰ ਨਹੀਂ ਰਿਹਾ, ਇਹਨਾਂ ਦੇ ਆਪਣੇ ਕਰਮ ਇਹਨਾਂ ਨੂੰ ਮਾਰ ਰਹੇ ਨੇ, ਤੂੰ ਤਾਂ ਇੱਕ ਜ਼ਰੀਆ ਹੈ। ਕਿਉਂਕਿ ਸ਼੍ਰੀ ਅਰਜੁਨ ਜਿਹੜੇ ਸਨ ਉਹ ਮੋਹ ਵਸ ਹੋ ਗਏ, ਭਰਮ ਵਿੱਚ ਪੈ ਗਏ ਵੀ ਸਾਹਮਣੇ ਮੇਰਾ ਦਾਦਾ, ਸਾਹਮਣੇ ਮੇਰੇ ਭਰਾ, ਸਾਹਮਣੇ ਮੇਰੇ ਰਿਸ਼ਤੇਦਾਰ ਭਾਈ ਖੜੇ ਆ, ਮੈਂ ਇਹਨਾਂ ਤੇ ਕਿਵੇਂ ਸ਼ਸਤਰ ਚੁੱਕਾਂ। ਸ਼੍ਰੀ ਕ੍ਰਿਸ਼ਨ ਜੀ ਨੇ ਇਸ ਅਧਿਆਇ ਵਿੱਚ ਇਹਨਾਂ ਨੂੰ ਇਹੀ ਮਤ ਸੁਮਤ ਦਿੱਤੀ ਵੀ ਨਹੀਂ, ਕੋਈ ਕਿਸੇ ਦਾ ਨੁਕਸਾਨ ਨਹੀਂ ਕਰਦਾ, ਸਾਡੇ ਕਰਮ ਹੀ ਸਾਡਾ ਨੁਕਸਾਨ ਕਰਾਉਂਦੇ। ਆਖੋ ਸਤਨਾਮ। ਕਈ ਵਾਰੀ ਆਪਾਂ ਬੜੇ ਰੋਂਦੇ ਆਂ ਵੀ ਆਹ ਰਿਸ਼ਤੇਦਾਰ ਨੇ ਮੇਰੇ ਨਾਲ ਇਦਾਂ ਕਰ ਲਿਆ, ਉਹ ਰਿਸ਼ਤੇਦਾਰ ਨੇ ਮੇਰੇ ਨਾਲ। ਜੇ ਅਸੀਂ ਬੁਰਾ ਕੀਤਾ ਤਾਂ ਹੀ ਸਾਡੇ ਨਾਲ ਬੁਰਾ ਹੁੰਦਾ। ਜੇ ਆਪਾਂ ਭਲਾ ਕਰਿਆ ਹੋਵੇ ਭਲਾ ਹੀ ਮਿਲਣਾ। ਕਿਉਂਕਿ ਸਾਧ ਸੰਗਤ,
ਜਿਹਾ ਬੀਜੈ ਸੋ ਲੁਣੈ, ਜਿਹਾ ਬੀਜੈ ਸੋ ਲੁਣੈ, ਜਿਹਾ ਕਰਮਾ ਸੰਦੜਾ ਖੇਤ, ਕਰਮਾ ਸੰਦੜਾ ਖੇਤ, ਕਰਮਾ।
ਇਹ ਸਾਰਾ ਕਰਮਾਂ ਦਾ ਹੀ ਖੇਤ ਹੈ, ਜੋ ਬੀਜਾਂਗੇ ਮਿਲਦਾ ਉਹ। ਇਸ ਕਰਕੇ
ਦੱਦੈ ਦੋਸ਼ ਨਾ ਦੇਹੂੰ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ।
ਇੱਥੇ ਉਹੀ ਨਿਭਦਾ ਜੋ ਇੱਥੇ ਆਪਾਂ ਕਰਦੇ ਹਾਂ। ਇਸ ਕਰਕੇ ਗੁਰਦੇਵ ਕਹਿੰਦੇ ਹਨ,
ਨਾਨਕ ਪ੍ਰਭ ਸਰਨਾਗਤੀ
ਚਰਨ ਬੋਹਿਥ ਪ੍ਰਭ ਦੇਤ। ਮੈਂ ਤਾਂ ਵਾਹਿਗੁਰੂ ਤੇਰੀ ਸ਼ਰਣਾ ਵਿੱਚ ਹਾਂ, ਤੂੰ ਆਪਣੇ ਚਰਨਾਂ ਦਾ ਜਹਾਜ਼, ਭਾਵ ਇਹ ਜਿਹੜੇ ਤੇਰੇ ਚਰਨ ਹਨ ਇਹ ਜਹਾਜ਼ ਰੂਪ ਹਨ, ਤੂੰ ਮਿਹਰ ਕਰ ਮੈਨੂੰ ਇਹ ਦੇ ਤਾਂ ਮੈਂ ਪਾਰ ਲੰਘ ਜਾਂ। ਸੇ ਭਾਦੋਂ ਏ ਨਰਕ ਨਾ ਪਾਈਐ। ਭਾਦੋਂ ਮਹੀਨੇ 'ਚ ਉਹ ਨਰਕ ਵਾਲੇ ਨਹੀਂ ਹੁੰਦੇ ਜਿਨ੍ਹਾਂ ਤੇ ਮਿਹਰ ਹੋ ਜਾਂਦੀ ਜੀ। ਸੇ ਭਾਦੋਂ ਏ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਜਿਨ੍ਹਾਂ ਤੇ ਗੁਰੂ ਮਿਹਰ ਕਰ ਦਿੰਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।